ਲੈ ਵੀ ਗਿੰਦੂ, ਤੂੰ ਪਿੰਡ ਦੇ ਵਿੱਚ ਬੜਾ ਮਸ਼ਹੂਰ ਬੰਦਾ, ਬੜੀਆਂ ਘੈਂਟ ਘੈਂਟ ਜਿਹੀਆਂ ਸਕੀਮਾਂ ਲਾਉਣਾ।
ਹਾਂ।
ਮੈਂ ਤੇਰੇ ਨਾਲ ਇੱਕ ਗੱਲ ਕਰਨੀ ਚਾਹੁੰਦਾ। ਮੇਰਾ ਇੱਕ ਦੋਸਤ ਪ੍ਰਤਾਪਾ, ਉਹਦੀ ਕੋਠੀ ਭਈਏ ਨੇ ਮੱਲੀ ਪਈ ਆ।
ਭਈਏ ਮੱਲੀ ਆ?
ਭਈਏ ਨੇ।
ਕੋਈ ਗੱਲ ਨਹੀਂ।
ਮੈਂ ਗੁੰਡੇ ਕਰਕੇ ਵੇਖ ਲਏ, ਪੁਲਿਸ ਨੂੰ ਘੁਲਾ ਕੇ ਵੇਖ ਲਿਆ, ਉੱਚ ਅਫਸਰਾਂ, ਐਮਪੀ, ਐਮਐਲਏ ਦੀਆਂ ਫਰਮੈਸਾਂ ਪਾ ਕੇ ਵੇਖ ਲਈਆਂ।
ਹਾਂ, ਹਾਂ, ਹਾਂ।
ਯਾਰ ਭਈਆ ਇੰਨਾ ਢੀਠਾ, ਉਹ ਕਿਸੇ ਪਾਸੇ ਲੱਗ ਹੀ ਨਹੀਂ ਰਿਹਾ।
ਸਰਪੰਚ ਸਾਹਿਬ, ਮੈਂ ਬੰਦਾ ਜਿਹੜਾ ਨਾ ਜਿੰਦੂ, ਮੈਂ ਬਹੁਤ ਵਧੀਆ ਵਧੀਆ ਸਕੀਮਾਂ ਦਿੰਦਾ।
ਅੱਛਾ।
ਪਰ ਮੇਰੀ ਸਕੀਮ ਜਿਹੜੀ ਆ ਨਾ, ਛੋਟੀ ਸਕੀਮ 1000 ਰੁਪਏ ਦੀ, ਵੱਡੀ ਸਕੀਮ 2000 ਰੁਪਏ ਦੀ, ਉਹ ਤੋਂ ਵੱਡੀ 3000 ਦੀ, ਟੌਪ ਦੀ ਟੌਪ ਦੀ ਸਕੀਮ ਜਿਹੜੀ ਆ 5000 ਦੀ।
ਅੱਛਾ, ਪੈਸੇ ਦੀ ਯਾਰ ਕੋਈ ਗੱਲ ਨਹੀਂ, ਸਾਡਾ ਕੰਮ ਹੋਣਾ ਚਾਹੀਦਾ।
ਉਹ ਭਈਆ ਕਿੱਥੋਂ ਦਾ?
ਭਈਆ ਯੂਪੀ ਦਾ ਆ ਯਾਰ।
ਜਿਹੜੀ ਕੋਠੀ ਵਾਲੀ ਆ ਉਹ ਕਿਹੜੀ ਪੈਂਦੀ ਆ?
ਉਹ ਸਾਡੇ ਪਿੰਡ ਦੀ ਆ, ਸਾਡੇ ਪਿੰਡ ਦਾ ਪ੍ਰਤਾਪਾ ਵਾ, 20 ਸਾਲ ਬਾਅਦ ਉਹ ਆਇਆ ਵਾ।
ਆਪਣੇ ਪਿੰਡ ਦੀ?
ਆਪਣੇ ਪਿੰਡ ਦੀ ਆ।
ਉਹ ਕਿਹੜੀ ਕੋਠੀ ਆ?
ਉਹ ਭਈਆਂ ਦੀ ਕੋਠੀ ਵੱਜਦੀ ਪਿੰਡ 'ਚ।
ਉਹ ਦਾਦੋ ਭਈਆ?
ਹਾਂ।
ਉਹ ਦਾਦੋ ਭਈਆ ਬੜਾ ਦੰਦਾ ਬੰਦਾ। ਮੈਂ ਇੱਕ ਦਿਨ ਦਾਲ ਵੇਚਣੀ ਸੀ।
ਅੱਛਾ।
ਮੈਂ ਲਿਆ ਸੀ ਆਈਫੋਨ 5, ਉਹਨੂੰ ਮੈਂ ਕਿਹਾ ਕਿ ਮੈਂ ਦਾਲ ਵੇਚਣੀ ਆ, ਉਹ ਮੈਨੂੰ ਕਹਿੰਦਾ ਤੇਰੀ ਤਾਂ ਵਿਕਣੀ ਨਹੀਂ ਆ।
ਅੱਛਾ।
ਮੈਨੂੰ ਤਾਂ ਜੁੱਸਾ ਹੀ ਬੜਾ, ਉਹਨੂੰ ਕੱਢਣਾ ਨਾ ਬਾਹਰ, ਉਹਨੂੰ ਪਾਵਲ ਭੱਜਣਾ।
ਉਹਨੂੰ ਕੱਢਣਾ ਬਾਹਰ, ਹਾਂ ਹਾਂ।
ਮੈਂ ਕਿਹਾ ਆ ਗਈ ਸਕੀਮ, ਮੇਰੀ ਗੱਲ ਤੋਂ ਪੰਜਾ ਸਕੀਮ ਦਿੰਦਾ ਦਾ, ਪਰ 5000 ਤੂੰ ਮੈਨੂੰ ਦੇਣਾ, ਹੋਰ ਬੰਦੇ ਤੇਰੇ ਨੂੰ ਨਹੀਂ ਦੇਣਾ।
ਤੂੰ ਪੈਸੇ ਮੇਰੇ ਕੋਲ ਲੈਣੇ ਆ, ਮੇਰੇ ਕੋਲ।
ਠੀਕ ਹੈ। ਹੂੰ, ਪੁਲਤਾਂ ਭੇਜੀਆਂ, ਫਿਰ ਨਹੀਂ ਗਿਆ ਬਦਮਾਸ਼ ਤੇ ਫਰਮਾਇਸ਼ਾਂ ਪਾ ਲਈਆਂ। ਹਾਂ, ਸਰਪੰਚਾ ਲੱਗ ਗਈ ਪੀਮ।
ਕਿਹੜੀ ਲਾ ਬੈਠਾ, ਮੈਨੂੰ ਵੀ ਦੱਸ।
ਉਹ ਭਈਏ ਤੋਂ ਤੋਤੀ ਗੱਲ ਕਰਾਉਣੀ ਆ ਨਾ, ਦੋ ਬੰਦੇ ਕਰਾ ਸਕਦੇ ਆ।
ਗੁੰਡਿਆਂ ਕੋ ਨਹੀਂ ਹੋਈ? ਉਹ ਦੋ ਬੰਦੇ ਕਿਹੜੇ ਆ?
ਇੱਕ ਜਿਹਦਾ ਪਿਓ ਪਿਤਨਾ ਤਵਲ ਜਿਹਾ ਤਵਲ ਨੀ, ਚੰਗਾ ਬੰਦਾ, ਦਾੜੀ ਦਾ।
ਇਹਦਾ ਅੱਛਾ ਅੱਛਾ ਅੱਛਾ, ਬਿਸਨਾ।
ਦਾੜੀ ਦਾ। ਹਾਂ।
ਪਿੰਡ ਵਾਲਾ?
ਹਾਂ, ਇੱਕ ਉਹਦਾ ਦਾ ਤੇਰਾ ਵੀ।
ਅੱਛਾ।
ਮੈਂ ਨਾ ਉਹਨਾਂ ਨਾਲ ਗੱਲ ਕਰ ਪੈਸਿਆਂ ਪੂਰਿਆਂ ਦੀ, ਪਰ ਮੇਰੀ ਸਕੀਮ ਦੇ ਪੈਸੇ ਮੈਨੂੰ ਦੇਣੇ ਆ, ਉਹਨਾਂ ਨੂੰ ਨਹੀਂ ਦੇਣੇ।
ਤੇਰੀ ਸਕੀਮ ਦੇ ਪੈਸੇ ਤੈਨੂੰ ਮਿਲਣਗੇ।
ਹਾਂ।
ਚਾਚੇ ਬਿਸਨੇ ਦੇ ਪੈਸੇ ਚਾਚੇ ਨੂੰ ਹੀ ਮਿਲਣਗੇ।
ਹਾਂ।
ਕੋਠੀ ਖਾਲੀ ਹੋਣੀ ਚਾਹੀਦੀ ਹੈ।
ਕੋਠੀ ਖਾਲੀ ਹੋ ਜੂਗੀ। ਅੱਗੇ ਵੀ ਇਹਨਾਂ ਕੋਲ ਮੈਂ 1000 ਰੁਪਏ ਲੈਣਾ ਸੀ, 8 ਰੁਪਏ ਦਿੱਤਾ ਵਾ, 200 ਰੁਪਏ ਮੇਰਾ ਖਾ ਗਿਆ।
ਤੈਨੂੰ ਉਹ ਵੀ ਦਵਾ ਦਾਂਗੇ ਯਾਰ, ਇਹ ਕਿਹੜੀ ਗੱਲ ਆ।
ਹਾਂ ਹਾਈ, ਵੈਰੀ ਗੁੱਡ। ਟੀਮ ਇਹ ਆ ਬਈ ਤੂੰ ਬਿਸ਼ਨੇ ਨੂੰ ਵੀਰੇ ਨੂੰ ਘਰੇ ਬੁਲਾ ਲਾ, ਉਹਨਾਂ ਨੂੰ ਸਾਰੀ ਗੱਲ ਸਮਝਾ ਦੇ, ਉਹਨਾਂ ਨੇ ਤੇਰੀ ਕੋਠੀ ਐ ਐ ਐ ਐ ਖਾਲੀ ਕਰਾ ਦੇਣੀ ਆ।
ਠੀਕ ਹੈ, ਕੰਮ ਹੋਣਾ ਚਾਹੀਦਾ।
ਭੇਜਾਂ ਵੀ ਤੇਰੇ ਨੂੰ ਮੈਂ?
ਭੇਜ ਦੋ, ਭੇਜ ਦੋ, ਜਾਓ।
ਤੇਰੇ ਬਾਪੂ ਕਿੱਥੇ ਆ?
ਇੰਨੀਆਂ ਯਾਰ ਤੂੰ ਸਕੀਮਾਂ ਲਾਉਂਦਿਆਂ, ਇਹ ਵੀ ਸਕੀਮ ਲਾ ਲਾ, ਬਾਪੂ ਮੇਰਾ ਘਰ ਨਹੀਂ ਹੁੰਦਾ।